ਖੜਾ ਪਿੱਛੇ ਆ ਜਾ ਆ ਭਾਈ ਇੱਥੇ ਮੇਰੀ ਸਰਕਾਰ ਹੁਣ 850 ਹੋ ਰਹੀ ਹੈ ਪ੍ਰਸ਼ਾਸਨ ਦੇ ਨਾਲ ਮੈਂ ਕਹਿੰਦਾ ਮੈਂ ਕਹਿੰਦਾ ਵਾਲੀਆ ਸਾਹਿਬ ਅਰਿਆ ਵੀ ਟਾਈਮ ਹੈ ਪੁਰਾਣੇ ਬਣੇ ਅਸੀਂ ਜੇ ਕਿਹਾ ਤੇ ਮਾਰ ਕੇ ਚੱਲ ਜਾਈਏ ਤੂੰ ਮਾਰਨਾ ਪਿੱਛੇ ਆ ਜਾ ਨਹੀਂ ਪਿਆਰ ਨਾਲ ਫਿਰ ਕੋਈ ਤਰੀਕਾ ਥੋੜਾ ਹੈ ਕਿਹੜੇ ਵਾਲਾ ਤੋਂ ਬੋਖੇ ਅਹੀਂ ਬੈਠੇ ਗਏ ਬੈਠੇ ਆਂ ਅਹੀਂ ਬੈਠੇ ਗਏ ਨਹੀਂ ਮੈਨੂੰ ਤੁਹਾਨੂੰ ਨਹੀਂ ਪਤਾ ਮੇਰਾ ਪਿੱਛੇ ਆਜੋ ਤੁਹਾਨੂੰ ਨਹੀਂ ਪਤਾ ਮੇਰਾ ਅਸੀਂ ਜਾਵਾਂ ਇੱਥੇ ਆਏ ਅਸੀਂ ਪੱਠੇਵੜਾ ਨਹੀਂ ਆ ਗਏ ਉਹ ਨਹੀਂ ਮੈਂ ਬੈ ਕੇ ਆਖਿਆ ਵਾਲੀਆ ਸਾਹਿਬ ਪਿੱਛੇ ਜੋ ਨਹੀਂ ਜਾਂਦੇ ਤੁਹਾਨੂੰ ਵੀ ਨਹੀਂ ਪਛਾੜ ਨਹੀਂ ਤੁਸੀਂ ਇੱਥੇ ਰੁਕ ਜਾ ਰਹੀ ਆ ਕਹਿੰਦਾ ਰੁਕ ਜਾਓ ਐਸਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ ਅਸੀਂ ਫੁੱਦੂ ਨਹੀਂ ਆ ਗਏ ਆਏ ਰਹੇ ਮੁੰਡੇ ਪਿੱਛੇ ਨਾ ਤੇਰੇ ਮੁੰਡੇ ਫੁੱਲੇ ਫੁੱਲੇ ਮੈਂ ਨਾ ਪਛਾੜ ਜੀ ਪਿੱਛੇ ਆ ਸਾਡੇ ਵੇਖ ਫੇ ਨਹੀਂ ਦੱਸ ਸਕੀ ਅਸੀਂ ਅਸੀਂ ਕਹਿਦੇ ਰੁਕ ਲੋ ਪਰ ਇਹਨੂੰ ਛੇੜ ਕਰਦੇ ਹੋ ਜੇ ਅਜਨਾਲਾ ਆ ਗਲਤ ਆ ਗਲਤ ਆ ਠੀਕ ਹੈ ਗਲਤ ਮੈਂ ਨੇ ਪਿੱਛੇ ਹਟ ਜਾ ਤੂੰ ਸਾਨੂੰ ਜਾਣਦਾ ਨਹੀਂ ਤੁਸੀਂ ਕਿਹਾ ਨਹੀਂ ਵਾਲਿਆ ਸਾਹਿਬ ਪਹਿਲੀ ਵਾਰ ਮੈਚ ਪਿਆ ਮੈਂ ਨੇ ਪਿੱਛੇ ਹਟ ਜਾ ਨਹੀਂ ਅਸੀਂ ਅੱਗੇ ਵਧਦੇ ਚਲੋ ਫਿਰ ਫਿਰ ਪਿੱਛੇ ਚੱਲ ਜਾ ਚੱਲ ਜਾ ਪਿੱਛੇ ਫਿਰ ਪਿੱਛੇ ਜਾ ਉਹ ਕੱਟਦਾ ਸਾਡੀ ਜਿਹੜਾ ਫਿਕਰ ਜੋ ਆਪਣੇ ਪਿਛਾ ਭਗਵਾਨ ਤਬਾਨ ਭਗਵੰਤ ਮਾਨ ਸਰਕਾਰ ਇਸ ਟਾਈਮ ਦੇ ਤ ਤੂੰ ਦੇਖ ਲੈ ਦੇ ਗਾਂ ਨੂੰ ਮੈਂ ਕਹਤਾ ਨਹੀਂ ਜਾਣਾ گاڑی ਪਿੱਛੇ ਹਟ ਜਾ ਪਿੱਛੇ ਲੈ ਕੇ ਬੰਦਾ ਲਾਓ ਕਦੇ ਨਾ ਗੱਲ ਕਰੀਏ ਵਾਲੀਆ ਸਾਹਿਬ ਪਿੱਛੇ ਹਟ ਜਾ ਮੈਂ ਨਾ ਵਾ ਗਲਤ ਕਰ ਰਹੇ ਹੋ ਨਹੀਂ ਡੀਐਸਪੀ ਸਾਹਿਬ ਠੀਕ ਨਹੀਂ ਹੈ ਪਿੱਛੇ ਹਟ ਸਾਨੂੰ ਬੰਦਾ ਲਿਆਓ ਗੱਲ ਕਦੇ ਨਾ ਕਰੀਏ ਕਿਹ ਕਦੇ ਨਾ ਗੱਲ ਕਰੀਏ ਕੌਣ ਹੈ ਗੱਲ ਕਰਨ ਪਿੱਛੇ ਹਟ ਜਾ ਆਈ ਖਲੋਤੇ ਨਾਲ ਗੱਲ ਕਰਨੀ ਆ ਨਹੀਂ ਨਹੀਂ ਇਹ ਗੱਲ ਕਰਨੀ ਆ ਨਹੀਂ ਨਹੀਂ ਪਿੱਛੇ ਫਟੜੀ ਗੱਲ ਤੋਹੀ ਤਾਂ ਦਬਕੇ ਮਾਰਨ ਦੇ ਆਣ ਕੇ ਇਹ ਵੀ ਠੀਕ ਹੈ ਦਬਕੇ ਮਾਰਨ ਦੇ ਆ ਕੇ ਮੈਂ ਤਾਂ ਫੇਰ ਇਹਨਾਂ ਮੈਂ ਫੇਰ ਇਹਨਾਂ ਵਾਲੀਆ ਸਾਹਿਬ ਉਹ ਕਾਕਾ ਖਲੋ ਜਾ ਉਹ ਕਾਕਾ ਖਲੋ ਜਾ ਮੈਂ ਨਾ ਜੇ लाठी ਕਾਜ ਤਾਂ ਹੁਕਮ ਦੇਂਦੇ ਲੈ ਲਾ ਮਾਸ਼ਾਣੀ ਤੇ ਗਿਲਾ ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਦੀ ਫੇਰ ਇਹਨੂੰ ਕਰੀਏ ਨਾ ਤੁਸੀਂ ਤੁਸੀਂ ਸਾਨੂੰ ਛਾਲ ਕਰਕੇ ਇਹ ਕੋ ਖਵੈਰ ਦੇ ਬਿਠਾਇਆ ਕਦੋਂ ਦੇ ਕਦੋਂ ਦੇ ਡਿੱਕਣ ਦੇ ਆ ਕਦੋਂ ਦੇ ਡਿੱਕਣ ਦੇ ਅਸੀਂ ਮੰਨਦਾ ਸਾਡੀ ਯਾਰ ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ ਆਹੋ ਬੈਠੇ ਰਹਿਣਾ ਸਾਰਾ ਦਿਨ ਬਹਿਲੇ ਆ ਘਰੋਂ ਕੱਲਾ ਬਣਾਉਂਦਾ ਡੀਆਜ ਜੀ ਵੀ ਉਹਨੂੰ ਉਹੀ ਸ਼ੌਂਕਿਆ ਸ਼ੰਭੂ ਵਾਲਾ ਵੀ ਮੈਂ ਲਾਠੀ ਚਾਰਟ ਕਰ ਲਿਆ ਹੁਣ ਕਾ ਇੱਥੇ ਆ ਕੇ ਜ਼ਲ ਕਰ ਲਾ ਸੀਸੀ ਰੱਬ ਤੋਂ ਡਿੱਗੀ ਆ ਹੁਣ ਤਾਂ ਸਾਨੂੰ ਆ ਕੇ ਦੱਸ ਦੇ ਕਿ ਕੀ ਹੋ ਰਿਹਾ ਵਾ ਕਿ ਭਾਈ ਹੀਟਰ ਨੇ ਵੀ ਦੱਸ ਦੋ ਵੀ ਇਹ ਨਹੀਂ ਮੰਨਦਾ ਤਾਂ ਵੀ ਦੱਸ ਦੋ ਹਾਂ ਠੀਕ ਆ ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਦੀ ਆ ਉਹਦੀ ਕੀ ਕੀ ਗੱਲ ਸੀ ਹਾਂ ਇਹਨੂੰ ਸ਼ੇਅਰ ਕਰਿਓ ਜੀ ਦਾਲਾ ਸਾਹਿਬ ਬੋਲੋ ਕੱਲ ਦਾਲਾ ਚੱਲ ਕਿਸਾਨਾਂ ਮਧੀਆਂ ਦਾ ਇੱਕ ਜਿੰਦਾ ਬੀ ਕਰੋ ਚਾਰੀ ਕਰੋ ਚਾਰੀ ਕਰੋ ਪੀੜਤਾਂ ਦਾ ਫਰਟੇ ਕਿਹੜੇ 70000 ਰੁਪਏ ਮੰਗਦਾ ਆ ਇੱਥੇ ਆਇਆ ਜੀ ਆਇਆ ਭਗਵੰਤ ਸਮਰ ਸਾਹਿਬ ਜਿੱਥੇ ਹਰ ਪੀੜਤ ਵਾਲੀ ਮਾਵਾਂ ਜਾਂ ਮੁੰਡਿਆਂ ਆਏ ਆ ਮਰਦਾਬਾ ਜਿੰਵੇਂ ਪੁਖਾਰੀਆਂ ਨੂੰ ਭੀਖ ਦੇਈ ਦੀ ਇਸ ਤੀਜੇ ਨਾਲ ਹੋੜ ਦਾ ਲਾ ਕੇ ਦੱਸ ਰਹੇ ਆ ਕਿ ਜਿਹੜਾ ਹਸਾਨ ਕਰ ਰਹੇ ਨੇ ਸਰਕਾਰ ਕਰ ਕਿਸਾਨਾਂ ਨਾਲ ਚਾਲਾਲਾ ਪੂਸ ਪਰਚਾ ਮਰਦਾਬਾ ਮਰਦਾਬਾ ਜੇ ਨਾ ਨਾਂਨ ਖਾਲ ਕਰਨਾ ਲਈ ਪੁੰਨਾ ਸਿਸਤੀ ਟੀਆਈਟੀ ਮਰਦਾਬਾ ਮਰਦਾਬਾ ਮੁਰਦਾਬਾਦ ਮੁਰਦਾਬਾਦ ਤੇ ਨਾ ਮਜ਼ਦੂਰਾਂ ਨੇ ਖਾੜੀ ਕਰਾਉਂਦੀ ਭਗਵੰਤ ਬਾਹ ਸਰਕਾਰ ਮੁਰਦਾਬਾਦ ਮੁਰਦਾਬਾਦ ਤੇ ਨਾ ਮਿਹਰਾਂ ਦਾ ਇੱਕ ਕੰਦੇ ਤਾਂ ਜ਼ਿੰਦਾਬਾਦ ਜ਼ਿੰਦਾਬਾਦ ਕਾ ਨਹੀਂ ਤੇ ਲੜਦੇ ਲੋਕ ਜੇਲਾ ਤੋਰੀ ਡਰਦੇ ਲੋਕ ਫੀਕ ਕਰਦੇ ਜੇਲਾ ਥਾਣੇ ਹੋਏ ਪਾਜਾ ਬੋਲ ਚੱਲਾ ਖੜਿਆ ਖੜਿਆ ਲੀੜੇ ਪਾੜਾ ਮੇਰਾ ਚਲੋ ਪਾਈ ਦੱਸੇ ਜੀ ਆ ਪਾਈ ਟੋਗਾ ਸਿੰਘ ਜੀ ਲੋਕੋ ਕੇ ਤੋਂ ਸਾਡਾ ਮੋਬਾਈਲ ਉਸ ਤਾਂ ਉਹਦਾ ਮੋਬਾਈਲ ਕਿਥੇ ਭਰਾ ਮਲਾਜਮ ਨੇ ਗੱਡਿਆ ਕਿਰਪਾ ਕਰਕੇ ਉਹ ਦੇ ਦਿਓ ਉਹਦੇ ਕੱਪੜੇ ਵੀ ਪਾੜੇ ਆ ਮੋਬਾਈਲ ਵੀ ਕੱਢ ਲਿਆ ਵਾ ਵੀ ਨਹੀਂ ਚੰਦੇ ਤੀ ਇਹ ਬਲੀਮ ਤੁਹਾਡੇ ਤੇ ਲੱਗੇ ਜੀ ਜਦੋਂ ਅਸੀਂ ਜਾਣੇ ਫਿਰ ਪੁਲਸ ਵਾਲੇ ਅਫਸਰ ਨੇ ਪੁਲਸਾਲੀ ਕਰਨੀ ਹੁੰਦੀ ਹੈ। ਪਹਿਲੇ ਬੱਜੇ ਬਣਾ ਲੇ। ਭਾਵੇਂ ਤੂੰ ਜਦੋਂ ਅਸੀਂ ਜਾਈ ਜਾਣਾ ਭਾਵੇਂ ਕੱਚੇ ਤਰਾਂ ਦੀ ਰੇਸੀ ਕਰਦੇ ਹਾਂ। ਸੋਤਰਾਓ ਅੱਜ ਕਿਸਾਨ ਸੰਘਰਸ਼ ਕਮੇਟੀ ਨੇ ਕਿਸਾਨ ਮੰਗਾਂ ਨੂੰ ਲੈ ਕੇ ਰੋਡ ਜਾਮ ਕੀਤਾ ਸਰਵਨ ਸਿੰਘ ਪੰਦੇੜ ਦੀ ਅਗਵਾਈ ਦੇ ਵਿੱਚ ਤੇ ਇਸ ਮੌਕੇ ਪੁਲਸ ਵਾਲਿਆਂ ਦੇ ਨਾਲ ਤਿੱਖੀ ਬਹਿਸ ਵੀ ਹੋਈ ਜੋ ਕਿ ਤੁਸੀਂ ਸਟਾਰਟਿੰਗ ਦੇ ਵਿੱਚ ਵੀਡੀਓ ਦੇਖ ਹੀ ਚੁੱਕੇ ਹੋ ਤੇ ਦੱਸ ਦਈਏ ਕਿ ਲਗਾਤਾਰ ਕਿਸਾਨ ਸੰਘਰਸ਼ ਕਮੇਟੀ ਇਸ ਮੁੱਦੇ ਤੇ ਸੰਘਰਸ਼ ਕਰ ਰਹੀ ਹੈ ਲਗਾਤਾਰ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਰੋਸ ਮੁਜ਼ਾਹਰੇ ਵੀ ਕੀਤੇ ਜਾ ਰਹੇ ਨੇ ਧਰਨੇ ਵੀ ਲਗਾਏ ਜਾ ਰਹੇ ਨੇ ਪਰ ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਮੰਨਣੀਆਂ ਤਾਂ ਇੱਕ ਪਾਸੇ ਪ੍ਰਸ਼ਾਸਨ ਸੁਣਨ ਦੇ ਲਈ ਵੀ ਤਿਆਰ ਨਹੀਂ ਹੈ ਸੋ ਤੁਹਾਡਾ ਕੀ ਕਹਿਣਾ ਹੈ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ ਮਿਲਦੇ ਹਾਂ ਜਲਦ ਕਿਸੇ ਹੋਰ ਖਬਰ ਦੇ ਨਾਲ ਬਨੇ ਰਹਿਣਾ ਲਿਮਟਡ ਗਿਆਨ ਦੇ ਨਾਲ ਧੰਨਵਾਦ